ਤੀਹ ਕਿੱਲੇ ਪੈਲੀ ਸੀ।
ਤੀਹ ਕਿੱਲੇ?
ਹਾਂ, ਤੀਹ ਕਿੱਲੇ ਪੈਲੀ ਤੇ ਬਾਕੀ ਸੰਦ ਬੰਦ ਸਾਰੇ ਗਏ।
ਸੰਦ ਸਾਰੇ ਰੁੜ ਗਏ।
ਰਾਤ ਨੂੰ ਅੱਠ ਦਿਨੇ ਪਾਣੀ ਚੜਦਾ ਰਿਹਾ ਤੇ ਰਾਤ ਨੂੰ ਪੈ ਗਿਆ।
ਅੱਛਾ।
ਫਸਲ ਜਿਹੜੀ ਉਹ ਬਾਈ ਤੇਈ ਸੌ ਕਿੱਲਾ ਸੀ ਜਿਹੜਾ ਝੋਨਾ, ਝੋਨਾ ਸਾਰਾ ਤਬਾਹ ਫਿਰ ਗਿਆ, ਸਾਰਾ ਝੋਨਾ ਮਤਲਬ ਖਤਮ ਹੀ ਹੋ ਗਿਆ, ਕੁਝ ਨਹੀਂ ਬਚਿਆ।
ਹੂੰ
ਨਹੀਂ ਕਿਹੜੇ ਵੇਲੇ ਸਾਨੂੰ ਅਸੀਂ ਧੱਕਾ ਵੱਜਣਾ, ਕਿਹੜਾ ਕੋਈ ਕਿਸੇ ਦੇ ਘਰੇ ਬੈਠਾ, ਕੋਈ ਕਿਸੇ ਦੇ ਘਰੇ। ਇੰਜਣ ਵੀ ਡਿੱਗ ਪਏ ਵਿੱਚ, ਹੰਦ ਵੀ ਡਿੱਗ ਪਏ, ਬੜੀ ਮੁਸ਼ਕਲ ਹੋਣੇ ਗਏ ਆ।
ਜੀ ਜੀ। ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ ਪਿੰਡ ਟਿੰਡੀ ਵਾਲਾ, ਜਿੱਥੋਂ ਦੇ ਲੋਕ ਬੜੇ ਅਹ, ਡੁੱਬੇ ਹੋਏ ਸੀਗੇ, ਜਿਨ੍ਹਾਂ ਦੇ ਘਰ ਵੀ ਚਲੇ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਵੀ ਚਲੀਆਂ ਗਈਆਂ, ਕਿਸੇ ਡੰਗਰ ਵੀ ਰੁੜ ਗਏ, ਕਈਆਂ ਦੇ ਘਰ ਵੀ ਰੁੜ ਗਏ। ਬਹੁਤ ਹੀ ਜ਼ਿਆਦਾ ਵੱਡਾ ਨੁਕਸਾਨ ਨੂੰ ਭੁ- ਭੁਗਤਣਾ ਪਿਆ ਪੰਜਾਬ ਨੂੰ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤਾਂ ਕਿ ਇਹ ਗਰੀਬ ਲੋਕਾਂ ਦੀ ਜਿਹੜੀ ਗੱਲਬਾਤ ਹੈ, ਇੱਥੋਂ ਦੇ ਲੋਕਾਂ ਦੀ ਗੱਲਬਾਤ ਸੁਣੀ ਜਾਵੇ ਅਹ, ਪ੍ਰਸ਼ਾਸਨ ਤੱਕ ਜਾਂ ਜਿਹੜੀਆਂ ਸੰਸਥਾਵਾਂ ਹੈਗੀਆਂ ਨੇ, ਜਥੇਬੰਦੀਆਂ ਜਿਹੜੀਆਂ ਸੇਵਾ ਕਰਦੀਆਂ ਨੇ। ਸੋ ਗੱਲਬਾਤ ਕਰਦੇ ਹੈਗੇ ਆ। ਸੋ ਭੈਣ ਜੀ, ਅਹ, ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਭੈਣ ਜੀ, ਅਹ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਤੇ ਪਿੰਡ ਦੱਸੋ।
ਰਾਜੋ ਬਾਈ ਤੇ ਟਿੰਡੀ ਵਾਲਾ।
ਭੈਣ ਜੀ, ਜਿਸ ਤਰ੍ਹਾਂ ਤੁਸੀਂ ਟਿੰਡੀ ਵਾਲੇ ਪਿੰਡ 'ਚ ਰਹਿ ਰਹੇ ਹੋ, ਜਿਵੇਂ ਪਾਣੀ ਆਇਆ ਸੀਗਾ, ਹੜ੍ਹ ਬਹੁਤ ਜ਼ਿਆਦਾ ਆਇਆ ਸੀਗਾ, ਹੁਣ ਵੀ ਪਾਣੀ ਜਿਹੜਾ ਬੜੇ ਤੇਜ਼ ਵਹਾਅ ਦੇ ਨਾਲ ਪਿੱਛੋਂ ਵਹਿ ਰਿਹਾ, ਤੁਹਾਡੇ ਇੱਥੇ ਕਿੰਨਾ ਕੁ ਨੁਕਸਾਨ ਹੋਇਆ ਸੀਗਾ?
ਬੜਾ ਨੁਕਸਾਨ ਹੋ ਗਿਆ, ਲੋਕਾਂ ਦੀਆਂ ਪੈਲੀਆਂ ਵੀ ਗਈਆਂ, ਸਾਡੀਆਂ ਪੈਲੀਆਂ ਵੀ ਗਈਆਂ।
ਜੀ।
ਬਾਕੀ ਤੀਹ ਕਿੱਲੇ ਝੋਨਾ ਸੀ, ਉਹ ਵੀ ਗਿਆ। ਮਗਰ ਟਰਾਲੀ ਦੇ ਵਿੱਚ ਸਮਾਨ ਬੜਾ ਪਿਆ ਸੀ।
ਜੀ।
ਦੂਜਾ ਮੋਟਰਾਂ ਤੇ ਚਾਰ ਇੰਜਣ ਵੀ ਗਏ, ਮੋਟਰਾਂ ਵੀ ਗਈਆਂ, ਟਰਾਲੀ ਵੀ ਡਿੱਗ ਪਈ ਵਿੱਚ ਤੇ ਹਲਾਂ ਵੀ ਗਈਆਂ।
ਜੀ ਭੈਣੇ, ਇੰਨਾ ਵੱਡਾ ਨੁਕਸਾਨ ਹੋ ਗਿਆ। ਅੱਛਾ, ਸੰਦ ਸਾਰੇ ਹੀ ਰੁੜ ਗਏ ਹੈਗੇ ਨੇ?
ਸਾਰੇ ਸੰਦ ਰੁੜ ਗਏ, ਦਰਿਆ ਦੇ ਵਿੱਚ ਡਿੱਗ ਪਏ ਤੇ ਬੁਰੀ ਹਾਲਤ ਹੋ ਗਈ ਹੈ, ਹੁਣ ਕਿੱਧਰ ਜਾਈਏ?
ਦਰਿਆ ਉਵੇਂ ਹੀ ਹੈ ਲਗਾ ਆਇਆ।
ਹੂੰ
ਬਾਕੀ ਇਹਨਾਂ ਸਾਨੂੰ ਕੋਈ ਸਹਾਇਤਾ ਕੀਤੀ ਜਾਵੇ, ਸਾਨੂੰ ਪੰਜ ਪੰਜ ਮਰਲੇ ਥਾਂ ਪਿੱਛੇ ਦਿੱਤੀ ਜਾਵੇ, ਕੋਈ ਸਾਡਾ ਰਹਿਣ ਦਾ ਮਸਲਾ ਬਣ ਜਾਵੇ ਤੇ ਬਾਕੀ ਸਾਡੀ ਜੀਵਨ ਭਾਈ ਹੋ ਜਾਵੇ ਤੇ ਅਸੀਂ ਕੋਈ ਜਿੰਦੇ ਚ ਹੋ ਜਾਏ।
ਜੀ ਜੀ ਭੈਣੇ। ਹੂੰ ਭੈਣੇ, ਇੱਕ ਗੱਲ ਦੱਸੇ, ਤੁਹਾਡੇ ਘਰ ਜਿਹੜੇ ਜ਼ਮੀਨ ਦੇ ਅੰਦਰ ਹੀ ਸੀਗੇ ਜਾਂ ਪਿੰਡ 'ਚ ਸੀਗੇ?
ਅੰਦਰ ਹੀ ਸੀ ਆ ਸਾਰੇ ਮਕਾਨ ਹੀ ਮੜੀ।
ਅੱਛਾ, ਇੱਥੋਂ ਸ਼ੁਰੂ ਹੁੰਦੇ, ਇੱਥੋਂ ਸ਼ੁਰੂ ਹੋ ਜਾਂਦੇ, ਕਿੰਨੇ ਮਕਾਨ ਸੀ ਗਾਂ ਤੱਕ?
ਹਾਂ, ਇੱਥੋਂ ਸ਼ੁਰੂ ਹੋਏ ਨੇ, ਆ ਤੋੜ ਮਕਾਨ ਹੀ ਅੱਗੇ ਆ ਸਾਡੇ ਮਕਾਨ ਖੜੇ ਨੇ।
ਜੀ।
ਬਾਕੀ ਇਹਨਾਂ ਬੁਰੀ ਹਾਲਤ ਸਾਡੇ ਨਾਲ, ਇਹਨਾਂ ਸਾਨੂੰ ਇੰਨੀ ਹੈ ਸਾਡੀ ਆ ਪੱਕੀ ਨੋਚ ਬਚ ਜਾਵੇ ਤੇ ਪੱਥਰਾਂ ਦੀ, ਤੇ ਬਾਕੀ ਸਾਡੀ ਕੋਈ ਜੀਵਨ ਪਾਈ ਹੋ ਜਾਏਗੀ।
ਜੀ ਜੀ। ਹੂੰ
ਤੇ ਜਿਹੜੇ ਘਰ ਜਿਹੜੇ ਵਿੱਚ ਡਿੱਗ ਪਏ ਨੇ, ਉਹ ਤਾਂ ਗਏ ਜੀ ਚਲੇ ਨੇ, ਦੂਜੇ ਸਾਡੇ ਬਚ ਜਾਣ।
ਭੈਣੇ, ਕਿੰਨੇ ਘਰ ਇੱਥੇ ਜਿਹੜੇ ਡਿੱਗੇ ਹੈਗੇ, ਵਿੱਚ ਰੁੜ ਗਏ ਨੇ?
ਇੱਥੇ ਚਾਰ ਪੰਜ ਘਰ ਡਿੱਗੇ ਨੇ।
ਪੰਜ ਘਰ।
ਹਾਂ।
ਪੰਜ ਘਰ ਤਾਂ ਇੱਥੇ ਨੇ, ਇੱਕ ਘਰ ਉੱਥੇ।
ਇਹ ਠੀਕ ਹੈ। ਹਾਂਜੀ,
ਹਾਂ ਠੀਕ, ਇੱਕ ਉੱਥੇ
ਪੰਜ ਘਰ, ਛੇ ਤਾਂ ਹੋ ਗਏ ਇੱਥੇ।
ਇੱਥੇ।
ਉਹ ਘਰ ਤੋਂ ਲੱਗ ਤੇ ਆ
ਤੇ ਆ ਦੋ ਘਰ ਹੈਗਾ ਹੈ।
ਅੱਛਾ ਭੈਣੇ, ਇਹ ਠੀਕ ਹੈ।
ਤੇ ਦੋ ਘਰ ਹੈਗਾ।
ਕੋਈ ਮਾਲ ਡੰਗਰ ਵੀ ਰੁੜਿਆ ਜਾਂ ਜਾਨੀ ਮਾਲ ਨੁਕਸਾਨ?
ਮਾਲ ਡੰਗਰ ਤਾਂ ਅਸੀਂ ਪਾਣੀ ਵਿੱਚ ਪੈ ਗਏ ਤੇ ਕੱਢ ਲਿਆ, ਆ ਬਚਾ ਲਿਆ।
ਬਚਾ ਲਿਆ।
ਤੇ ਮਾੜਾ ਮੋਟਾ ਸਮਾਨ ਵੀ ਬਚਾ ਲਿਆ, ਕੋਈ ਵਿੱਚ ਗਿਆ ਚਲਾ।
ਅੱਛਾ ਅੱਛਾ। ਜੀ ਜੀ।
ਹਾਂ,
ਇਹ ਤੁਹਾਡੀ ਭੈਣ ਜ਼ਮੀਨ ਦਾ ਕਿੰਨਾ ਨੁਕਸਾਨ ਹੈ ਜਿਹੜੀ ਰੁੜ ਗਈ ਹੈਗੀ?
ਸਾਡੀ ਤੀਹ ਕਿੱਲੇ ਪੈਲੀ ਸੀ।
ਤੀਹ ਕਿੱਲੇ?
ਹਾਂ, ਤੀਹ ਕਿੱਲੇ ਪੈਲੀ ਤੇ ਬਾਕੀ ਸੰਦ ਬੰਦ ਹਾਰੇ ਗਏ, ਹਾਰੇ ਰੁੜ।
ਸੰਦ ਸਾਰੇ ਰੁੜ ਗਏ। ਠੀਕ ਹੈ ਭੈਣੇ। ਸੋ ਹੋਰ ਭੈਣ ਨਾਲ ਗੱਲਬਾਤ ਕਰਦੇ ਹਾਂ। ਹਾਂ ਭੈਣੇ, ਸਤਿ ਸ਼੍ਰੀ ਅਕਾਲ। ਇੱਕ ਮਿੰਟ, ਤੁਹਾਡੇ ਵੱਲ ਹੀ ਆਉਣਾ।
ਆਹ ਵੇਖ
ਭੈਣ, ਤੁਹਾਡਾ ਕਿੰਨਾ ਕੁ ਨੁਕਸਾਨ ਜਿਹੜਾ ਜ਼ਮੀਨ ਦਾ ਹੋਇਆ ਜਾਂ ਘਰਾਂ ਦਾ ਹੋਇਆ?
ਸਾਡਾ ਬਹੁਤ ਹੋਇਆ ਆ, ਪਿੱਛੇ ਕਮਰੇ ਹੀ ਤੇ ਜ਼ਮੀਨ ਸਾਡੀ ਦਸ ਕਿੱਲੇ ਹੈਗੀ ਹੈ, ਮਖਤਿਆਰ ਸਿੰਘ, ਬੋਰ ਸਿੰਘ ਤੇ ਅਗਾਂਹ ਆਪਣਾ ਦਰਸ਼ਨ ਸਿੰਘ ਤੇ ਸੁੱਖਾ ਸਿੰਘ ਤੇ ਮਿੱਠਾ ਸਿੰਘ ਲੰਬਰਦਾਰ ਤੇ ਪਿੱਪਲ ਸਿੰਘ, ਇਹਨਾਂ ਦੀ ਜ਼ਮੀਨ ਹੈਗੀ ਹੈ, ਇਹਨਾਂ ਦੀ ਵੀਹ ਕਿੱਲੇ ਜ਼ਮੀਨ ਹੈਗੀ ਹੈ, ਉਹ ਵੀ ਗਿਰ ਗਈ।
ਜੀ ਭੈਣੇ। ਜੀ। ਜੀ ਜੀ। ਹਾਂਜੀ। ਜੀ ਜੀ। ਜੀ।
ਤੇ ਮਖਤਿਆਰ ਸਿੰਘ ਤੇ ਬੋਹੜ ਸਿੰਘ ਦੀ, ਇਹਦੀ ਵੀ ਇਹਨਾਂ ਦੀ ਦਸ ਕਿੱਲੇ ਹੈਗੀ ਹੈ, ਉਹ ਵੀ ਗਿਰ ਗਈ।
ਸਾਰੀ ਦਰਿਆ ਚ ਆ ਚੁੱਕੀ ਹੈ।
ਆਹ ਦਰਿਆ 'ਚ ਬਸ। ਤੇ ਬਾਕੀ ਦੇ ਤਾਂ ਠੇਕੇ ਗਹਿਣੇ ਹੈਗੀ ਆਈ ਤੇ ਕਮਰੇ ਹੱਥ ਗਏ ਚਲੇ, ਘਰ ਹੱਥ ਲੋੜ ਲੋੜ ਗਏ, ਲੋੜ ਗਏ।
ਤੁਹਾਡੇ ਭੈਣੇ ਕਮਰੇ ਵੀ ਇੱਧਰ ਇਹਦੇ 'ਚ ਹੀ ਰੁੜ ਗਏ? ਹੁਣ ਭੈਣੇ ਗੱਲ ਦੱਸਿਆ ਜੀ, ਜਿਵੇਂ ਤੁਹਾਡੀ ਸਾਰੀ ਜ਼ਮੀਨ ਅ, ਜਿਹੜੀ ਵ- ਵਹਿ ਗਈ ਵਿੱਚ ਦਰਿਆ ਦੇ, ਹੁਣ ਤੁਹਾਡਾ ਜਿਹੜਾ ਗੁਜ਼ਾਰਾ ਕਿਵੇਂ ਚੱਲੇਗਾ?
ਗੁਜ਼ਾਰਾ ਅਸੀਂ ਤੇ ਇਹ ਕੀ ਕਰਨਾ ਹੈ, ਹੁਣ ਕੀ ਕਰੀਏ ਹਾਂ ਜੀ, ਬਚ ਗਏ ਜਗ੍ਹਾ ਕੋਈ ਸਰਕਾਰ ਸਾਨੂੰ ਕੋਈ ਮਰਜ਼ੀ ਕਰੇ ਹੱਥ ਦੇ ਨਾਲ
ਇਹ ਜਾਣਾ ਹੁਣ ਜੀ ਬਚ ਗਏ।
ਜੀ ਭੈਣੇ।
ਤੇ ਵਾਹ ਵਾਹ। ਤੇ ਪਰ ਵੀਡੀਓ ਵੀ ਅਸੀਂ ਬਹੁਤ ਪਾਈਆਂ ਨੇ, ਪਰ ਆਂਦੇ ਨੇ ਤੇ ਹੱਦ ਨਾਂ ਤੇ ਭਈ ਹੋਰ ਕਿਸੇ ਨੂੰ ਪੈਸਾ ਦੇ ਜਾਂਦਾ, ਸਾਨੂੰ ਨਹੀਂ ਮਿਲਦਾ।
ਹਾਂਜੀ।
ਸਾਨੂੰ ਮਿਲਦਾ
ਤੁਹਾਡੇ ਕੋਲ ਭੈਣ ਸੰਸਥਾਵਾਂ ਜਿਵੇਂ ਸੇਵਾ ਲੈ ਕੇ ਆਉਂਦੀਆਂ ਨੇ ਰਾਸ਼ਨ ਦੀਆਂ ਜਾਂ ਚਾਰੇ ਦੀਆਂ, ਆਏ ਨੇ?
ਉਹ ਆਏ ਨੇ, ਰਾਸ਼ਨ ਵਾਧੂ, ਰਾਸ਼ਨ ਬਹੁਤ ਮਿਲਦਾ ਪਿਆ ਹੈ, ਚਾਰਾ ਵੀ ਮੱਝਾਂ ਦਾ ਮਿਲਦਾ ਪਿਆ ਸਾਨੂੰ ਤੇ ਉਹ ਸੇਵਾ ਬਹੁਤ ਕਰਦੇ ਪਏ
ਉਹ ਤਾਂ ਆਏ ਨੇ, ਉਹ ਤਾਂ ਮਿਲ ਜਾਂਦੇ ਨੇ।
ਤੁਸੀਂ ਭੈਣੇ ਕਿਹੜੀ ਸੇਵਾ ਦੀ ਮੰਗ ਕਰਦੇ ਹੋ, ਕੀ ਕਹਿ ਰਹੇ ਹੋ?
ਨੇ। ਅਸੀਂ ਤਾਂ ਇਹ ਕਹਿੰਦੇ ਆ ਸਾਨੂੰ ਪਿਛਾਂ ਥਾਂ ਦਿੱਤੀ ਜਾਵੇ ਬਹਿਣ ਨੂੰ, ਕੋਈ
ਹਾਂ, ਮਿਲ ਜਾਵੇ
ਜੀ ਜੀ।
ਘਰ
ਸਾਡੇ
ਜਾਂ ਪੈਲੀ ਦਾ ਮਾਜਵਾ
ਘਰ ਨੂੰ
ਕਮਰੇ ਡਿੱਗੇ ਤੇ ਪੈਸੇ ਮਿਲ ਜਾਵੇ।
ਸਾਨੂੰ ਟੱਕਰ ਜਾਵੇ, ਕਮਰੇ
ਤੇ ਪੈਲੀ ਦਾ
ਪਲਾਟ ਦਿੱਤਾ ਜਾਏ।
ਹਾਂ ਪਲਾਟ ਦਿੱਤਾ ਜਾਵੇ ਤੇ ਉੱਥੇ ਸਾਨੂੰ ਕਮਰੇ ਪਾ ਤੇ ਦਿੱਤੇ ਜਾਵਣ।
ਜੀ ਭੈਣੇ।
ਤੇ ਕਿਹੜੀ ਸਾਡੀ ਪੈਲੀਆਂ ਤੋਂ ਹੁਣ ਗੰਝਾਂ ਚੜੀਆਂ, ਇੰਜਣ ਵੀ ਡਿੱਗ ਪਏ ਵਿੱਚ, ਹੰਦ ਵੀ ਡਿੱਗ ਪਏ, ਬੜੀ ਮੁਸ਼ਕਲ ਹੋਣ ਹੈਗੇ ਆ।
ਨਹੀਂ, ਖੜੇ ਰਹੋ, ਖੜੇ ਰਹੋ। ਜੀ ਜੀ।
ਆ ਮੁੱਢੇ ਹਾਰੀ ਪੈਲੀ ਹੈਗੀ ਹਾਂ, ਲਾਗੇ ਦਰਿਆ ਹੋਣ ਲੱਗਾ ਖੜਾ ਹੈ ਤੇ ਢਹਿ ਗਈ।
ਜੀ ਭੈਣੇ।
ਦੂਜੀ ਸੱਤ ਕਿੱਲਿਆਂ ਵਿੱਚ ਤਾਂ ਰੇਤਾ ਹੀ ਪੈ ਗਿਆ ਤੇ ਲੁੜ ਗਿਆ ਪਰ।
ਜੀ ਭੈਣੇ। ਜੀ ਭੈਣੇ, ਤੁਹਾਡਾ ਕਿੰਨਾ ਨੁਕਸਾਨ ਤੁਸੀਂ ਦੱਸਿਆ?
ਹਾਂ, ਹਾਦੀ ਦਸ ਕਿੱਲੇ ਹੈਗੀ ਸੀ ਜ਼ਮੀਨ, ਆ ਦੋ ਕਿੱਲੇ ਤੇ ਵਿੱਚ ਗਈ ਚੜੀ, ਦੂਜਾ ਹੱਤਾ ਕਿੱਲੇ ਚ ਰੇਤਾ ਪੈ ਗਿਆ ਤੇ ਫਸਲ ਲੁੜ ਗਿਆ।
ਜੀ ਜੀ।
ਨੀ ਕਿਹੜੇ ਵੇਲੇ ਸਾਨੂੰ ਅਸੀਂ ਧੱਕਾ ਵੱਜਣਾ, ਕਿਹੜਾ ਕੋਈ ਕਿਸੇ ਦੇ ਘਰੇ ਬੈਠਾ, ਕੋਈ ਕਿਸੇ ਦੇ ਘਰੇ ਬੈਠੇ ਆ।
ਹੁਣ ਭੈਣੇ ਤੋਂ ਤੁਸੀਂ ਦੱਸੋ ਵੀ ਤੁਹਾਡੇ ਪਿੰਡ ਵਿੱਚ ਜਗ੍ਹਾ ਰਹਿਣ ਨੂੰ ਹੈਗੀ ਕਿ ਨਹੀਂ ਹੈਗੀ?
ਸਾਡੀ ਨਹੀਂ ਹੈਗੀ ਨਾ ਵਗਰੀ ਏ ਸਾਡੇ ਹੁਣ ਆਹ ਦਰਿਆ ਤੇ ਲਾਗੇ ਆਇਆ ਖੜਾ ਏ।
ਅੱਛਾ, ਜਿੰਨੇ ਤੁਹਾਡੇ ਘਰ ਸੀ ਜ਼ਮੀਨ 'ਚ ਸੀਗੇ, ਸਾਰਾ ਕੁਝ ਰੁੜ ਗਿਆ ਹੈਗਾ।
ਹਾਂ, ਲੁੜ ਗਿਆ ਸਾਡਾ।
ਠੀਕ ਹੈ।
ਹਾਂ, ਮੰਗ ਹੀ ਐਵੇਂ ਪੰਜ ਪੰਜ ਮਰਲੇ ਟੱਕਰ ਜਾਣ, ਪੈਲੀ ਦਾ ਮਾਜਵਾ ਟੱਕਰ ਜਾਵੇ, ਕਿਹੜਾ ਸਾਡਾ ਨੁਕਸਾਨ ਹੋਇਆ ਉਹ ਸਾਨੂੰ ਮਿਲ ਜਾ।
ਹੁਣ ਤੁਹਾਡੀ ਮੰਗ ਕੀ ਸੀਗੀ? ਜਗ੍ਹਾ ਮਿਲ ਜਾਵੇ, ਸਤਿ ਸ਼੍ਰੀ ਅਕਾਲ ਭੈਣ ਜੀ, ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ।
ਸਤਿ ਸ੍ਰੀ ਅਕਾਲ। ਦਿਆਲੋ ਬਾਈ।
ਪਿੰਡ ਕਿਹੜਾ ਸੀਗਾ?
ਟੇਂਡੀ ਵਾਲਾ।
ਟੇਂਡੀ ਵਾਲਾ। ਭੈਣੇ, ਜਦੋਂ ਪਾਣੀ ਇੱਥੇ ਸ਼ੁਰੂ ਚ ਆ ਚੁੱਕਿਆ ਸੀਗਾ, ਜਦੋਂ ਅਹ, ਪਾਣੀ ਜ਼ਿਆਦਾ ਆ ਗਿਆ, ਫਿਰ ਤੁਸੀਂ ਬਾਲੀ ਬੱਚੇ ਸੰਭਾਲੇ ਕਿਵੇਂ?
ਬੜੇ ਔਖੇ ਸੰਭਾਲੇ ਨੇ।
ਕਿਵੇਂ?
ਬਹੁਤ ਰਾਤ ਨੂੰ ਲੈ ਗਏ ਆ, ਘਰੇ ਕੱਢੇ ਨੇ ਬੱਚੇ।
ਰਾਤ ਦਾ ਸਮਾਂ ਸੀਗਾ?
ਹਾਂ, ਰਾਤ ਦਾ ਸਮਾਂ ਦਸ ਦਾ ਟਾਈਮ ਸੀ। ਅਸੀਂ ਬੱਚੇ ਬੜੇ ਮੁਸ਼ਕਲ ਕੱਢੇ ਨੇ, ਮੱਝਾਂ ਵੀ ਬਹੁਤ ਔਖੀਆਂ ਕੱਢੀਆਂ ਨੇ ਇੱਥੋਂ ਲੈ ਗਏ ਆ।
ਜੀ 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 ਭੈਣੇ।
ਉਦੋਂ ਬਾਅਦ ਸਾਡੇ ਕਮਰੇ
ਇਹ ਤਾਂ ਪਿੰਡ ਨੇ ਮਰਾਈ ਕੀਤੀ ਹੈ।
ਹੂੰ,
ਚਾਰ ਕਮਰੇ ਗਏ ਸੀ ਤੇ ਬਰਾਂਡੇ ਗਏ ਸੀ ਮੱਝਾਂ ਦੇ।
ਇੱਥੇ ਹੀ ਕਮਰੇ ਸੀ ਤੁਹਾਡੇ?
ਹਾਂ, ਇੱਥੇ ਗਏ ਸੀ, ਛੇ ਜੀ ਘਰ ਰਵੀ ਦੇ ਸੀ ਅਸੀਂ।
ਜੀ ਜੀ।
ਤੇ ਸਾਡੇ ਵਾਸਤੇ ਵੀ ਕੋਈ ਅਸੀਂ ਰਾਤ ਦੇ ਸਮੇਂ ਬੜਾ ਔਖਾ ਗੁਜ਼ਾਰਾ ਕੀਤਾ ਹੈ ਜਾ ਕੇ ਘਰੇ।
ਹੂੰ
ਹੁਣ ਕਿਸੇ ਦੀ ਥਾਂ ਤੇ ਅਸੀਂ ਮੱਝਾਂ ਬੰਨੀ ਬੈਠੇ ਆ, ਘਰ ਪਾਈ ਬੈਠੇ ਆ, ਜਿੱਥੇ ਜਾ ਕੇ ਬੈਠੇ ਆ ਅਸੀਂ ਇਸ ਟਾਈਮ।
ਹੂੰ ਹੂੰ ਨਹੀਂ, ਤੁਹਾਡਾ ਘਰ ਰੁੜ ਗਿਆ, ਪਿੱਛੇ ਤੁਹਾਡਾ ਘਰ ਹੈਗਾ ਪਿੰਡ 'ਚ ਕਿ ਨਹੀਂ?
ਹਾਂ, ਨਹੀਂ, ਪਿੱਛੇ ਨਹੀਂ ਹੈਗਾ, ਵੱਡਾ ਭਾਈ ਦਾ ਘਰ ਹੈਗਾ ਸੀ, ਉਹਦੇ ਘਰੇ ਜਾ, ਹਾਂ, ਉਹਦੇ ਕੋਲ ਬੈਠੇ ਆ ਜਾ ਤੇ।
ਅੱਛਾ, ਪਿੰਡ 'ਚ।
ਸਾਰੀ ਇਵੇਂ ਬੈਠੇ।
ਤੁਹਾਡਾ ਮਤਲਬ ਸਾਰਾ ਨੁਕਸਾਨ ਹੋ ਗਿਆ, ਰਹਿਣ ਨੂੰ ਕੋਈ ਜਗ੍ਹਾ ਨਹੀਂ ਹੈਗੀ।
ਹਾਂ, ਸਾਡਾ ਕੋਈ ਜਗ੍ਹਾ ਨਹੀਂ ਹੈ।
ਸੋ ਕਹਿੰਦੇ ਵੀ ਰਹਿਣ ਨੂੰ ਕੋਈ ਜਗ੍ਹਾ ਨਹੀਂ ਬਚੀ, ਜ਼ਮੀਨ ਵੀ ਗਈ, ਘਰ ਵੀ ਗਿਆ, ਸਭ ਕੁਝ। ਹੁਣ ਤੁਸੀਂ ਫਿਰ ਅ, ਕੀ ਮੰਗ ਕਰਦੇ ਹੋ, ਜਿਹੜਾ ਸੰਸਥਾਵਾਂ ਹੈਗੀਆਂ ਨੇ, ਐਨਜੀਓ ਹੈਗੇ ਨੇ, ਕੀ ਕਹਿੰਦੇ ਹੋ
ਸਾਨੂੰ ਥਾਵਾਂ ਪਿੱਛੇ ਬਣ ਜਾਵਣ, ਸਾਡੇ ਥਾਵਾਂ ਹਨ, ਪੰਜ ਪੰਜ ਮਰਲੇ ਟੱਕਰ ਜਾਵਣ ਹਾਂ, ਤੇ ਉਦੋਂ ਬਾਅਦ ਸਾਡੀ ਪੱਕੀਆਂ ਪੈਲੀਆਂ ਹੋ ਜਾਵਣ।
ਪ੍ਰਸ਼ਾਸਨ ਤੋਂ? ਜੀ ਜੀ।
ਸਾਨੂੰ ਕੱਚੀਆਂ ਪੈਲੀਆਂ ਦਾ ਵੀ ਮੁਆਵਜ਼ਾ ਜ- ਟੱਕਰਨਾ ਚਾਹੀਦਾ ਹੈ।
ਜੀ ਜੀ। ਭੈਣੇ, ਦੋ ਹਜ਼ਾਰ ਤੇਈ ਚ ਅ, ਮੁਆਵਜ਼ਾ ਮਿਲਿਆ ਸੀ ਤੁਹਾਨੂੰ?
ਕੋਈ ਨਹੀਂ ਮਿਲਿਆ ਸੀ ਸਾਨੂੰ।
ਤੇ ਹੁਣ ਤੁਸੀਂ ਇਹ ਅ, ਮੰਗ ਰੱਖੀ ਸੀਗੀ ਅਫਸਰਾਂ ਦੇ ਕੋਲ ਜਾਂ ਪ੍ਰਸ਼ਾਸਨ ਕੋਲ ਵੀ ਪੱਕੀ ਕੀਤੀ ਜਾਵੇ?
ਆਖਾ ਹੈ ਕਿਆ ਹੈ।
ਅੱਛਾ,
ਹਾਂ, ਉਹ ਵਗਾ ਹੁਣ ਮੰਨਣ ਤੇ ਤਾਂ ਹੀ ਸਾਡੀ ਕੋਈ ਗੱਲਬਾਤ ਹੁੰਦਾ ਨਹੀਂ।
ਤੁਹਾਡੇ ਕੋਲ ਜਿਵੇਂ ਇੱਥੇ ਕੋਈ ਡੀਸੀ ਵਗੈਰਾ ਆਉਂਦਾ, ਉਦੋਂ ਗਿਆ ਸੀਗਾ ਸਾਡੀਆਂ ਪੈਲੀਆਂ ਪੱਕੀਆਂ ਕਰੋ?
ਨਹੀਂ ਕਰਲਾਈ ਜਾਂਦੇ
ਹਾਂ, ਆਖੀ ਦੀ ਮੀਟਰ ਲਾ ਵੀ ਤੇ ਜਿਵੇਂ ਹੁਣ ਆਂਦੇ, ਅਸੀਂ ਆਖੀ ਤੇ ਪੱਕੀਆਂ ਪੈਲੀਆਂ ਸਾਡੀ ਹੋ ਜਾਣ, ਸਾਨੂੰ ਮੁਆਵਜ਼ਾ ਟੱਕਰ ਜਾਵੇ, ਸਾਡੀ ਮੰਗ ਹੈ ਥਾਂ ਸਾਡੀ ਪਿੱਛਾਂ ਬਣ ਜਾਵੇ, ਪੰਜ ਪੰਜ ਮਰਲੇ ਸਾਨੂੰ ਟੱਕਰ ਜਾਵਣ,
ਕੀ ਕਹਿੰਦੇ ਸੀਗੇ? ਜੀ ਭੈਣੇ। ਜੀ
ਉੱਥੇ ਸਾਡੇ ਕਮਰੇ ਪਾ ਤੇ ਚਲੇ।
ਬਸ ਸਾਡੀ ਆ ਉੱਥੇ ਸਾਡੇ ਕਮਰੇ ਪੈ ਜਾਵਣ, ਇੱਥੋਂ ਅਸੀਂ ਦੂਰ ਹੋ ਜਾਈਏ।
ਠੀਕ ਹੈ।
ਆਹ ਦਰਿਆ ਤਾਂ ਅਸਲ ਨੇੜੇ ਆ ਗਿਆ ਪਿੰਡ ਦੇ।
ਹੂੰ ਹੂੰ ਇੱਥੋਂ ਭੈਣੇ ਤੁਹਾਡੀ ਜ਼ਮੀਨ ਕਿੰਨੀ ਕੁ ਦੂਰ ਸੀਗੀ?
ਸਾਡੀ ਸੱਤ ਅੱਠ ਕਿੱਲੇ ਦੂਰ ਸੀ ਆ ਇੱਥੋਂ।
ਅੱਛਾ, ਇੱਥੇ ਨਾ ਸਾਹਮਣੇ।
ਹਾਂ, ਤੇ ਜਿਹੜੇ ਅੱਜ ਹੁਣ ਵੀਹਾਂ ਕਿੱਲਿਆਂ ਚ ਆ ਗਿਆ ਦਰਿਆ, ਸਾਡੀ ਵੀਹ ਕਿੱਲੇ ਜ਼ਮੀਨ ਡਿੱਗੀ।
ਜੀ ਠੀਕ ਹੈ। ਭੈਣੇ, ਕੋਈ ਡੰਗਰ ਵੀ ਰੁੜਿਆ ਤੁਹਾਡੇ?
ਨਹੀਂ, ਡੰਗਰ ਨਹੀਂ ਲੋੜਾ।
ਅੱਛਾ, ਡੰਗਰ ਦਾ ਬਚਾਅ।
ਹਾਂ, ਡੰਗਰ ਦਾ ਬਚਾ।
ਸੋ ਹੋ ਭੈਣ ਨਾਲ ਗੱਲ ਗੱਲ ਕਰਦੇ ਹਾਂ। ਹਾਂ ਹਾਂ ਭੈਣੇ, ਤੂੰ ਕਹਿ ਰਹੀ ਸੀ ਥੋੜਾ ਅੱਗੇ।
ਮੈਂ ਕਹਿ ਰਹੀ ਹਾਂ ਵੀ ਆ ਉਹ ਉੱਥੋਂ ਲੱਗ ਤੇ ਦਰਿਆ ਪਿਆ ਆ ਉੱਥੋਂ ਤੇ ਆ ਇੱਥੇ ਆ ਗਿਆ ਤੇ ਇਵੇਂ ਲੁੜ ਗਿਆ।
ਹਾਂ ਹਾਂ ਮਾਤਾ।
ਇਵੇਂ ਰਾਤ ਨੂੰ ਸਾਰਿਆਂ ਨੂੰ ਪਤਾ ਲੱਗਾ ਰਾਤ ਹੀ
ਹਾਂ, ਰਾਤ ਨੂੰ ਮਾਤਾ ਕਿੰਨੇ ਵਜੇ ਆਇਆ ਸੀ ਪਾਣੀ?
ਰਾਤ ਨੂੰ ਅੱਠ ਦਿਨੇ ਪਾਣੀ ਚੜਦਾ ਰਿਹਾ ਤੇ ਰਾਤ ਨੂੰ ਪੈ ਗਿਆ।
ਅੱਛਾ, ਰਾਤ ਨੂੰ ਪੈ ਗਿਆ।
ਆਏ ਕਿ ਚੱਲ ਹੁਣ ਖਲੋਂਦਾ, ਹੁਣ ਨਹੀਂ ਨਹੀਂ ਖਲੋਂਦਾ, ਤੋਕਲੇ ਢਾਹ ਲੱਗੀ, ਨੇੜੇ ਆ ਗਏ ਤੇ ਨਿਕਲ ਗਏ।
ਇਹ ਦਰਿਆ ਦਾ ਪਤਾ ਹੀ ਨੀ ਲੱਗਾ,
ਜੀ ਜੀ।
ਹਾਂ, ਪਿੰਡ ਚ ਗਏ ਚੱਲ ਕਿਸੇ ਖਰੀ ਵੀ ਤੇਰਾ
ਸਾਰਾ ਇੱਕੋ ਜਿਹਾ ਹੀ ਹੋ ਗਿਆ।
ਤੂੰ ਮਾ- ਤੁਸੀਂ ਮਾਤਾ ਬੱਚੇ ਲੈ ਕੇ ਫਿਰ ਇੱਥੇ ਹੀ ਰਹਿ ਕੇ ਚਲੇ ਗਏ ਸੀਗੇ?
ਨਹੀਂ, ਇੱਥੇ ਹੀ ਰਹੇ ਅਸੀਂ ਤੇ ਪਿੰਡ ਚ ਰਹਿ ਕਿਸੇ ਡਰ ਆ ਗਿਆ ਸੀ ਕਿ ਚਲੋ ਮ- ਮ- ਪਹਿਲੀ ਗਈ ਤੇ ਅਸੀਂ ਵੀ ਗਏ ਤੇ ਕੋਈ ਗੱਲ ਨਹੀਂ।
ਫਿਰ ਤੁਹਾਨੂੰ ਡਰ ਨਹੀਂ ਲੱਗਿਆ ਵੀ ਪਾਣੀ ਜ਼ਿਆਦਾ ਨਾ ਚੜ ਜੇ? ਅੱਛਾ, ਤੇ ਭੈਣੇ ਤੁਹਾਡੇ ਅਹ, ਮਾਤਾ ਸਰ, ਤੁਹਾਡੀ ਜ਼ਮੀਨ ਕਿੰਨੀ ਗਈ ਭਲਾ?
ਹਾਂ, ਸਾਡੀ ਉਹ ਤੈਨੂੰ ਦੱਸੀ ਦੇ ਉਹ ਦਰਖਤ ਕਰਾ ਉਹਦੇ ਤੁਰਾ ਕੇ ਦਰਿਆ ਪਿਆ ਐਵੇਂ ਆ ਸਾਡੇ ਨਾਲ ਐਵੇਂ ਨਾਲੋਂ ਨਾਲ ਪੱਤੀਆਂ ਹੈ ਸਾਡੀ ਹੈਗੀ ਸੀ, ਸਾਡੀ ਵੀ ਨਹੀਂ ਬਾਰਾਂ ਤੇਰਾਂ ਕਿੱਲੇ।
ਸਾਰੀ ਕਿੰਨੀ ਜ਼ਮੀਨ ਸੀ ਤੁਹਾਡੀ? ਹੂੰ ਹੂੰ
ਉਹ ਉੱਥੋਂ ਲੱਗ ਤੇ ਕਿੱਥੇ ਦਰਿਆ ਪਿਆ ਐਵੇਂ ਸਾਡੀਆਂ ਨਾਲੋਂ ਨਾ, ਹਾਂ, ਇਹ ਨਾਲੋਂ ਨਾਲ ਸਾਡੀਆਂ ਐਵੇਂ ਪੱਤੀਆਂ ਲੱਗੀਆਂ ਜਾਂਦੀਆਂ ਵੀ ਨਾਲੋਂ ਨਾਲ ਇਹਦੀ ਆ ਗਈ, ਮੇਰੀ ਆ ਗਈ, ਐਵੇਂ ਆ ਗਈ, ਐਵੇਂ ਆ ਸਾਰੀ ਲੋੜ ਗਈ।
ਅੱਛਾ, ਬਾਰਾਂ ਤੇਰਾਂ ਕਿੱਲੇ ਤੁਹਾਡੀ ਵੀ ਚਲੀ ਗਈ। ਜੀ ਜੀ। ਤੇ ਮਾਤਾ ਦੱਸੋ, ਤੁਹਾਡੇ ਕੋਲ ਕੋਈ ਅਫਸਰ ਆਇਆ ਵੇ ਜ਼ਿਲ੍ਹੇ ਦਾ, ਡੀਸੀ ਆਇਆ ਵੇ?
ਅਫਸਰ ਅਫਸਰ ਤੇ ਨਿੱਤ ਆਉਂਦੇ ਨੇ, ਵਾਧੂ ਆਉਂਦੇ ਨੇ, ਇਵੇਂ ਕਰ ਲਾਵੀ ਦਾ ਵੀ ਦਿਓ ਆਂਦੇ, ਦੇਵਾਂ ਦੇ ਕੋਈ ਨਹੀਂ ਦਿੰਦਾ, ਕੋਈ ਨਹੀਂ।
ਆਏ ਸੀਗੇ? ਕੋਈ ਵਾਅਦਾ ਕੀਤਾ ਕੁਛ?
ਇਵੇਂ ਆਂਦੇ ਨੇ ਹਮ, ਦੇਵਾਂਗੇ, ਵੇਖਾਂਗੇ, ਥਾਂ ਦੇ ਦੇਵਾਂਗੇ।
ਦੇ ਦਿਆਂਦੇ, ਦੇ ਦਿਆਂਦੇ, ਤੁਹਾਡਾ ਮਸਲਾ ਹੱਲ ਕਰਾਂਗੇ।
ਅੱਛਾ।
ਕਰਨਾ ਕਿਸੇ ਵੀ ਨਹੀਂ ਤੇ ਬਾਕੀ ਇਵੇਂ ਸਾਨੂੰ ਆਖ ਤੇ ਤੇ ਤੁਰ ਜਾਂਦੇ ਨੇ।
ਭੈਣੇ ਗੱਲ ਦੱਸੋ, ਇੱਕ ਭਗਵੰਤ ਮਾਨ ਆਇਆ ਸੀਗਾ ਫ- ਇੱਥੇ ਫਿਰੋਜ਼ਪੁਰ, ਜਦੋਂ ਤੁਹਾਡੇ ਇਲਾਕੇ 'ਚ ਹੀ ਆਇਆ ਸੀਗਾ, ਕੀ ਵਾਅਦਾ ਕੀਤਾ ਤੁਹਾਡੇ ਨਾਲ?
ਹਾਂ, ਉਹਨੇ ਇਹ ਵਾਅਦਾ ਕੀਤਾ ਹੈ ਤੁਹਾਨੂੰ ਸਭ ਕੁਝ ਦਿਆਂ ਦਾ ਤੇ ਤੁਹਾਨੂੰ ਠੰਡੇ ਹੋ, ਤੁਸੀਂ ਜੇਰੇ ਨਾਲ ਬਹੋ ਤੇ ਤੁਹਾਨੂੰ ਸਭ ਕੁਝ ਦਿਆਂ ਦਾ।
ਹਾਂ, ਠੰਡੇ ਦਾ ਤੁਹਾਨੂੰ ਪਾਣੀ ਨੇ ਕਰਤਾ।
ਪਾਣੀ ਕਰ ਦਿੱਤਾ ਕਰ
ਹਾਂ, ਠੰਡਾ ਪਾਣੀ ਨੇ ਕਰ ਦਿੱਤਾ।
ਭਗਵੰਤ ਮਾਨ ਵੀ ਕਹਿੰਦਾ ਠੰਡੇ ਹੋ।
ਹਾਂ, ਤੇ ਬਾਕੀ ਇਹਨਾਂ ਹੈ ਵੀ ਭਗਵੰਤ ਮਾਨ ਇਹਨੇ ਵੀ ਕਹਿੰਦਾ ਸੀ ਵੀ ਪਾਣੀ ਮੈਂ ਨਹੀਂ ਆਵਣ ਦਿੰਦਾ, ਨਹੀਂ ਆਵਣ ਦਿੰਦਾ, ਪਾਣੀ ਆ ਕਰ ਕਿੱਥੋਂ ਗਿਆ?
ਹੋਰ ਮਨ ਤੋਂ ਮਾਨ ਨਹੀਂ।
ਪਾਣੀ ਭ- ਮ- ਭੈਣੇ ਸਾ- ਹਰ ਸਾਲ ਆ ਜਾਂਦਾ, ਕਿਉਂ ਆਉਂਦਾ ਫਿਰ?
ਉਹ ਪਤਾ ਨਹੀਂ ਕਿਉਂ ਗੱਲ ਛੱਡ ਦਿੰਦਾ ਸਾਨੂੰ। ਅੱਜ ਜਦੋਂ ਦਾ ਭਗਵੰਤ ਮਾਨ ਬ- ਬਣਾ ਹੈ ਜਾਂ ਅ, ਦੂਜੀ ਸਰਕਾਰ ਪਹਿਲੀ ਬਣੀ ਹੈ, ਉਦੋਂ ਦਾ ਪਾਣੀ ਆਉਣ ਲੱਗਾ।
ਹਾਂ ਹਾਂ ਹਾਂ।
ਪਹਿਲੇ ਕੋਈ ਨਹੀਂ
ਭੈਣੇ ਗੱਲ ਸੁਣ, ਭਗਵੰਤ ਮਾਨ ਦਾ ਕਹਿੰਦਾ ਸੀ ਬੰਨ ਮੈਂ ਚੰਗੇ ਬਣਾਵਾਂਗਾ, ਸਫਾਈਆਂ ਕਰਾਂਗਾ ਦਰਿਆਵਾਂ ਦੀਆਂ, ਕੀਤੀਆਂ ਹੁਣ?
ਕਰਾਂ ਦਾ। ਬੜੀਆਂ ਬੜੀਆਂ ਸਫਾਈਆਂ ਕਰ ਗਿਆ ਜਿੰਨੀਆਂ ਉਹਨੇ ਨਾ ਇੱਥੇ ਬੰਗਲਾ ਬਣਾ ਦਿੱਤਾ ਹੈ,
ਆਦੀ ਉਹਨੇ ਸਫਾਈ ਕਰਨੀ ਸੀ ਬਾਟੇ ਬੰਦ ਕਰ ਦਿੱਤੀ।
ਹੂੰ।
ਹੈ ਨਾ? ਉਹਨੇ ਇੰਨੀਆਂ ਸਫਾਈਆਂ ਕੀਤੀਆਂ ਨੇ, ਝਾੜੂ ਉਹਨੇ ਚੰਗੀ ਤਰ੍ਹਾਂ ਮਾਰ ਦਿੱਤਾ ਹੈ।
ਅੱਛਾ,
ਹਾਂ,
ਮਤਲਬ ਉਹ ਤਾਂ ਕਹਿੰਦਾ ਸੀ ਲੋਕਾਂ ਨੂੰ ਮੈਂ ਚੰਗਾ ਸਿਸਟਮ ਦੇਵਾਂਗਾ, ਰੰਗਲਾ ਪੰਜਾਬ।
ਉਹਨੇ ਆਖਿਆ ਮੈਂ ਮੈਂ ਤੁਝੇ ਨੌਕਰੀਆਂ ਅ, ਕੁੜੀਆਂ ਨੂੰ ਵੀ ਦੇਵਾਂ ਦਾ, ਮੁੰਡਿਆਂ ਨੂੰ ਵੀ ਦੇਵਾਂ ਦਾ, ਬਾਕੀ ਮੈਂ ਬੜਾ ਇਹਨਾਂ ਦੇ ਸਿਰ ਤੇ ਹੱਥ ਰੱਖਾਂ ਦਾ, ਮੈਂ ਬੜਾ ਕੁਝ ਕਰਾਂ।
ਹੂੰ। ਉਹ ਕਹਿੰਦਾ ਰੰਗਲਾ ਪੰਜਾਬ ਬਣਾਵਾਂਗਾ।
ਹਾਂ, ਰੰਗਲਾ ਪੰਜਾਬ ਉਹ ਬਾਕੀ ਇਹਨਾਂ ਹੈ, ਉਹ ਰੰਗਲਾ ਉਸ ਤੋਂ ਰੰਗਲਾ ਬਣ ਗਿਆ।
ਅੱਛਾ ਜੀ, ਠੀਕ ਹੈ ਭੈਣੇ।
ਹਾਂ। ਤੇ ਬਾਕੀ ਇਹਨਾਂ ਤੇ ਪ੍ਰਕਾਸ਼ ਪ੍ਰਕਾਸ਼ ਸਿੰਘ ਤੇ ਬਿੰਦਰ ਸਿੰਘ, ਇਹਦੇ ਤੀਹ ਕਿੱਲੇ ਪਈ ਜਿਹੜੀ ਹੈ ਉਹ ਗਈ ਚਲੀ।
ਆਜੋ ਵੀਰੇ, ਤੁਸੀਂ ਗੱਲ ਕਰਨੀ ਆ। ਤੁਹਾਡਾ ਇੱਥੇ ਹੈ ਕਿ ਦੂਰ ਹੈ ਕਿਤੇ ਘਰ? ਆਜੋ। ਹਾਂ ਹਾਂ ਭੈਣੇ, ਇਹ ਤੁਹਾਡਾ ਨੁਕਸਾਨ ਜਿਹੜਾ ਹੋਇਆ ਤੀਹ ਕਿੱਲੇ।
ਹਾਂ, ਤੇ ਟਰਾਲੀ ਟਰੱਕ ਵਿੱਚ, ਮੋਟਰਾਂ ਵਿੱਚ, ਇੰਜਣ ਸਭ ਕੁਛ ਗਏ, ਹਲਾ ਪੰਜਾਲੀ ਹਰ ਸਾਰੇ।
ਅੱਛਾ, ਸੰਦ ਸਾਰੇ ਰੁੜ ਗਏ। ਓਹੋ, ਕਿੰਨਾ ਕੁ ਨੁਕਸਾਨ, ਕਿੰਨੇ ਕੁ ਲੱਖਾਂ ਦਾ ਨੁਕਸਾਨ ਹੋ ਗਿਆ
ਘੱਟੋ ਘੱਟ ਦੋ ਢਾਈ ਲੱਖ ਦਾ ਸਮਾਨ ਸੰਦ ਹੈ ਉਹ ਗਏ
ਜਿਹੜੇ ਸੰਦ ਸੀਗੇ, ਤੇ ਜ਼ਮੀਨ ਹੋ ਗਈ ਤੀਹ ਕਿੱਲੇ।
ਤੀਹ ਕਿੱਲੇ।
ਠੀਕ ਹੈ ਭੈਣੇ, ਠੀਕ ਹੈ ਭੈਣੇ, ਮਿਹਰਬਾਨੀ, ਮਿਹਰਬਾਨੀ।
ਸਾਨੂੰ ਇਹ ਨਹੀਂ ਹੁਣ ਪੰਜ ਪੰਜ ਮਰਲੇ ਪਿੱਛੇ ਦਿੱਤੀ ਜਾਵੇ ਤੇ ਬਾਕੀ ਇੰਨਾ ਸਾਡੀ ਆ ਨੋਚ ਪੱਕੀ ਵੱਜ ਜਾਵੇ ਤੇ ਕੋਈ
ਹੂੰ। ਇੱਥੇ ਭੈਣ ਤੂੰ ਨੋਚ ਦੀ ਗੱਲ ਕਰਦੀ, ਕਿੰਨੀਆਂ ਨੋਚਾਂ ਦੀ ਲੋੜ ਹੈਗੀ ਤੁਹਾਨੂੰ?
ਸਾਨੂੰ ਇਹ ਆ ਮਣ ਮਣ ਹਾਰੀ ਨੋਚ ਦੀ ਲੋੜ ਹੈ।
ਅੱਛਾ, ਸਾਰੀ ਇਹ ਨਾਲ ਬੰਨੀ ਜਾਵੇ ਪੱਕੀ ਪੱਥਰਾਂ ਦੀ।
ਹਾਂ, ਪੱਕੀ ਪੱਥਰਾਂ ਦੀ।
ਠੀਕ ਹੈ ਭੈਣੇ, ਕਰਦੇ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਭਰਾ ਜੀ ਤੁਹਾਡਾ?
ਮੇਰਾ ਨਾਮ ਅਜੀਤ ਸਿੰਘ ਹੈ, ਪਿੰਡ ਟੈਂਡੀ ਵਾਲਾ, ਅਕਸਰ ਸਰਪੰਚ ਹਾਂ ਮੈਂ।
ਜੀਤ ਸਿੰਘ ਜੀ, ਜਿਸ ਤਰ੍ਹਾਂ ਹੜ੍ਹ ਆਏ ਸੀਗੇ, ਤੁਹਾਡਾ ਪਿੰਡ ਦਾ ਬਹੁਤ ਜ਼ਿਆਦਾ ਨੁਕਸਾਨ ਨੁਕਸਾਨ ਹੋਇਆ, ਕਿੰਨੇ ਕੁ ਡੰਗਰ ਇੱਥੋਂ ਲੁੜੇ ਹੈਗੇ ਨੇ, ਕਿੰਨੀਆਂ ਕੁ ਜ਼ਮੀਨਾਂ ਲੁੜੀਆਂ ਨੇ?
ਹਾਂਜੀ। ਜ਼ਮੀਨਾਂ ਤਾਂ ਸਾਡੇ ਹੁਣ ਦੋ ਢਾਈ ਸੌ ਕਿੱਲਾ ਹੀ ਏਕੜ ਇੱਥੇ ਲੁੜ੍ਹ ਗਿਆ ਹੋਇਆ, ਵਿੱਚ ਪਾਣੀ ਦੇ ਦਰਿਆ ਨਦੀ 'ਚ ਪੈ ਗਿਆ ਦਰਿਆ ਦੇ ਵਿੱਚ।
ਜੀ ਜੀ।
ਤੇ ਬਾਕੀ ਫਸਲ ਜਿਹੜੀ ਉਹ ਬਾਈ ਤੇਈ ਸੌ ਕਿੱਲਾ ਸੀ ਜਿਹੜਾ ਝੋਨਾ, ਝੋਨਾ ਸਾਰਾ ਤਬਾਹ ਫਿਰ ਗਿਆ, ਸਾਰਾ ਝੋਨਾ ਮਤਲਬ ਖਤਮ ਹੀ ਹੋ ਗਿਆ, ਕੁਛ ਨਹੀਂ ਬਚਿਆ।
ਹੂੰ। ਜੀ ਜੀ।
ਪਿਛਲੇ ਭਗਵੰਤ ਮਾਨ ਆਏ ਸੀ ਤੇ ਅਸੀਂ ਦੱਸਿਆ ਉਹਨੂੰ ਵੀ ਆਦੀ ਅਸੀਂ ਮਤਲਬ ਦੇ ਇਸ ਬਾਰੇ ਵੀ ਇਹ ਭਗਵਾਨ ਮਾਨ ਜੀ ਪਾਣੀ ਆਇਆ ਕੀ ਕਹਿੰਦਾ ਹੱਲ ਕੀ ਹੋਵੇ ਸਾਡਾ ਹੁਣ?
ਜੀ ਵੀਰ ਜੀ। ਜੀ ਜੀ।
ਕਹਿੰਦਾ ਕਰਾਂਗਾ ਮੈਂ ਹੱਲ, ਬਾਕੀ ਤੁਹਾਡੇ ਮਾਲਕੀ ਪੈਲੀ ਦਾ ਕੁਝ ਦਿਆਂਗਾ ਤੇ ਕੱਚੀ ਪੈਲੀ ਦਾ ਕੁਝ ਨਹੀਂ ਦੇਵਾਂ, ਕੱਚੀ ਦਾ ਤਾਂ ਸੈਂਟਰ ਸਰਕਾਰ ਦੇ ਸਕਦੀ ਹੈ, ਅਸੀਂ ਸਾਡੇ ਕੋਲ ਤਾਂ ਹੈ ਕੋਈ ਹੱਲ ਨਹੀਂ ਹੈਗਾ ਇਹ।
ਜੀ ਜੀ ਵੀਰੇ।
ਇਹ ਸਾਡੀ ਪੈਲੀਆਂ ਕੱਚੀਆਂ ਨੇ, ਫਿਰ ਪਿੱਛੇ ਤੇਈ ਤੇਈ ਚ ਹੀ ਪਾਣੀ ਆਇਆ ਸੀਗਾ।
ਹੂੰ
ਮੈਂ ਉਹਨੂੰ ਕਿਹਾ ਤੇਈ ਵਿੱਚ ਵੀ ਸਾਨੂੰ ਕੁਝ ਨਹੀਂ ਮਿਲਿਆ ਸੀ ਜੀ।
ਜੀ।
ਸਾਡੀ ਜਿਵੇਂ ਪੰਦਰਾਂ ਕਿੱਲੇ ਪੈਲੀ ਮੇਰੀ ਏ ਤੇ ਉਹਦੇ ਚ ਤਿੰਨ ਚਾਰ ਕਿੱਲੇ ਮਾਲਕੀ ਏ, ਬਾਕੀ ਦਸ ਬਾਰਾਂ ਕਿੱਲੇ ਜਿਹੜੀ ਦਸ ਕਿੱਲੇ ਸਾਡੇ ਗਿਆਰਾਂ ਕਿੱਲੇ ਦਾ।
ਹਾਂਜੀ। ਅੱਛਾ, ਤੁਹਾਡਾ ਪੰਦਰਾਂ ਕਿੱਲੇ ਨੁਕਸਾਨ ਹੋਇਆ?
ਹਾਂਜੀ, ਪੰਦਰਾਂ ਕਿੱਲਿਆਂ ਦਾ ਨੁਕਸਾਨ ਜਿਹੜਾ ਹੋ ਗਿਆ।
ਸੰਦ ਵੀ ਲੁੜੇ ਤੁਹਾਡੇ?
ਹਾਂਜੀ, ਹਾਂ, ਇੰਜਣ ਮੇਰੇ ਦੋ ਇੰਜਣ ਗਿਆ ਚਲੇ ਵਿੱਚ, ਮੋਟਰ ਗਈ ਚਲੀ ਵਿੱਚ, ਇੱਕ ਮਤਲਬ ਇਸ ਤਰ੍ਹਾਂ ਸਮਾਨ ਸਾਰਾ।
ਘਰ ਲੁੜਿਆ ਤੁਹਾਡਾ?
ਘਰ ਨਹੀਂ, ਘਰ ਦੇ ਵਿੱਚ ਪਾਣੀ ਪੈ ਗਿਆ, ਅੰਦਰ ਬਾਹਰ ਪਾਣੀ ਪੈ ਗਿਆ।
ਅੱਛਾ ਅੱਛਾ।
ਤੇ ਬਾਕੀ ਹੁਣ ਦਰਿਆ ਕੱਟ ਰਿਹਾ, ਦਰਿਆ ਇੱਥੋਂ ਘਰ ਤੋਂ ਸੱਤ ਕਿੱਲੇ ਵਾਟ ਦੂਰ ਸੀਗਾ।
ਤੇ ਵੀਰ ਜੀ, ਜੇ ਨੁਕਸਾਨ ਇੰਨਾ ਵੱਡਾ ਹੋ ਗਿਆ, ਹੁਣ ਲੋਕਾਂ ਦਾ ਗੁਜ਼ਾਰਾ ਕਿਵੇਂ ਚੱਲੇਗਾ ਫਿਰ?
ਉਹ ਤਾਂ ਹੁਣ ਸਤਿਗੁਰੂ ਹੀ ਜਾਣਦਾ ਕਿਵੇਂ ਚੱਲੇਗਾ। ਹੁਣ ਇਸੇ ਤਰ੍ਹਾਂ ਇਹ ਜੇ ਤਾਂ ਦਿੰਦੇ ਨੇ, ਸਰਕਾਰ ਕੋ ਬਾਂਹ ਫੜਦੀ ਏ ਫਿਰ ਤਾਂ ਹੋ ਜਾਏਗਾ, ਨਹੀਂ ਤਾਂ ਸਾਡੇ ਪਸ਼ੂਆਂ ਦੇ ਹਾਲ ਮੰਦੇ ਨੇ ਹੁਣ ਤੱਕ।
ਜੀ। ਕੀ ਕਰਦੇ ਹੋ ਪਿੰਡ ਟੈਂਡੀ ਵਾਲਾ ਵਾਸਤੇ?
ਅਸੀਂ ਮੰਗ ਇਹੀ ਕਰਨੇ ਵੀ ਸਾਨੂੰ ਜਿਵੇਂ ਹੁਣ ਪ- ਪਹਿਲੇ ਗੱਲ ਤਾਂ ਹੁਣ ਅੱਜ ਤੋਂ ਡੰਗਰਾਂ ਦਾ ਚਾਰੇ ਵਾਸਤੇ ਜ਼ਿਆਦਾ ਲੋੜ ਏ।
ਜੀ ਵੀਰੇ।
ਉਦੋਂ ਬਾਅਦ ਤੇ ਸਾਡੀ ਜਿਵੇਂ ਮਿ- ਮਿੱਟੀ ਸਿੱਲ ਵੇਖ ਪੈ ਗਈ ਏ, ਰੇਤਾ ਪੈ ਗਈ ਏ, ਰੇਤਾ ਕਢਵਾਈ ਜਾਵੇ ਜਾਂ ਇਹਦਾ ਸਾਨੂੰ ਇਹਦਾ ਫਿਰ ਕਣਕ ਬਿਜਾਈ ਜਾਵੇ, ਜਿਵੇਂ ਮਤਲਬ ਬੀਜ ਦੇਵਣ, ਖਾਦ ਦੇਵਣ, ਤੇਲ ਦੇਵੇ ਸਰਕਾਰ ਤੇ ਅਸੀਂ ਕੋਈ ਅੱਗੇ ਆਦੇ ਪੈਰਾਂ ਤੇ ਖੜੇ ਹੋ ਸਕੀਏ।
ਜੀ। ਜੀ। ਵੀਰ ਜੀ, ਸੰਸਥਾਵਾਂ ਨੇ ਤਾਂ ਬੜੇ ਵਾਅਦੇ ਕੀਤੇ ਨੇ ਵੀ ਅਸੀਂ ਤੇਲ ਵੀ, ਬੀਜ ਵੀ ਦੇਵਾਂਗੇ, ਘਰ ਵੀ ਬਣਾ ਕੇ ਦੇਵਾਂਗੇ, ਡੰਗਰ ਵੀ ਲਿਆ ਕੇ ਦੇਵਾਂਗੇ।
ਉਹ ਸੰਸਥਾਵਾਂ ਹੀ ਦਿੰਦੀਆਂ, ਸਰਕਾਰ ਦੇਵੇ ਨਾ, ਸੰਸਥਾਵਾਂ ਤੋਂ ਵਿਚਾਰੀ ਜਾ- ਬਹੁਤ ਦਿੱਤੀ ਜਾਂਦੀ, ਕੀਤੀ ਜਾਂਦੀ।
ਤੁਹਾਡੇ ਕੋਲ ਸੰਸਥਾਵਾਂ ਨੇ ਪਹੁੰਚ ਕੀਤੀ ਕਿਸੇ? ਅਹ, ਆਏ?
ਹਾਂ, ਕਰਦੇ ਰਹੇ ਨੇ, ਬਹੁਤ ਕੀਤੇ। ਉਹ ਤਾਂ ਹੁਣ ਰਾਸ਼ਨ ਵੀ ਅਜੇ ਤੱਕ ਦੇਈ ਜਾਂਦੇ, ਰਾਸ਼ਨ ਤਾਂ ਬਹੁਤ ਦੇਈ ਜਾਂਦੇ ਨੇ, ਪਰ ਰਾਸ਼ਨ ਕੱਲਾ ਕੀ ਕਰਾਂਗੇ ਜੇ ਪੰਜਾਬ ਹੀ ਨਾ ਹੋਵੇ ਸਾਡੀ, ਜੇ ਵਿੱਚੋਂ ਆਹ ਗਾ- ਮਿੱਟੀ ਜਿਹੜੀ ਹੈ ਰੇਤਾ ਨਾ ਨਕੀ ਕੱਢੀ ਜਾਵੇ, ਇਹ ਟਰਾਲੀਆਂ ਨਾਲ ਜਾਣੀ ਹੈ, ਜੇਸੀਬੀ ਨਾਲ ਜਾਣੀ।
ਜੀ ਜੀ।
ਸਾਡੀ ਮਦਦ ਕਰਨ ਸਰਕਾਰ ਤੇ ਸਾਡਾ ਕੋਈ ਮਸਲਾ ਹੱਲ ਹੋ ਸਕਦਾ ਹੈ। ਜੇਕਰ ਮਦਦ ਨਹੀਂ ਕਰਨੀ ਤੇ ਅਸੀਂ ਹੱਜੀ ਦਿਹਾੜੀ ਕਰਦੇ ਤੇ ਖਾਈ ਸਕਾਂਗੇ, ਦੋ ਫੁਲਕੇ ਖਾਣੇ ਨੇ।
ਹਾਂਜੀ ਹਾਂਜੀ। ਜੀ।
ਬਾਕੀ ਨਹੀਂ ਸਾਨੂੰ ਥਾਵਾਂ ਪਿੱਛੇ ਮਿਲ ਜਾਣ, ਬਣਾ ਤੇ ਦਿੱਤੀਆਂ ਜਾਵਣ। ਬਾਕੀ ਇੰਨਾ ਹੈ ਵੀ ਅਸੀਂ ਕਿਰੇ ਰਹਿਣ ਗੁਜ਼ਾਰਾ ਕਰ ਲਾਂਦੇ। ਬਾਕੀ ਜਿਹੜੀ ਇਹ ਸਾਡੀ ਭੋਏ ਗਈ, ਇਹ ਤਾਂ ਇੱਥੇ ਨਹੀਂ ਆ।
ਸਹੀ ਗੱਲ ਹੈ। ਮਾਤਾ ਅ, ਭੈਣੇ, ਤੁਸੀਂ ਜੱਦੀ ਪੁਰਸ਼ੀ ਇੱਥੇ ਰਹਿੰਦੇ ਹੋ?
ਇੱਥੇ ਜੱਦੀ ਰਹਿੰਦੇ।
ਕਿੰਨੇ ਸਾਲਾਂ ਤੋਂ?
ਅਸੀਂ ਇੱਥੇ ਘੱਟੋ ਘੱਟ ਚਾਲੀ ਪੰਜਾਹ ਸਾਲ।
ਪੰਜਾਹ ਸਾਲ ਤੋਂ ਇੱਥੇ ਰਹਿੰਦੇ ਹੋ।
ਹਾਂ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਪਹੁੰਚਿਆ ਸੀਗਾ ਪਿੰਡ ਟੈਂਡੀ ਵਾਲਾ, ਜਿੱਥੋਂ ਦੇ ਲੋਕ ਬੜੇ ਅ, ਡੁੱਬੇ ਹੋਏ ਸੀਗੇ, ਜਿਨ੍ਹਾਂ ਦੇ ਘਰ ਵੀ ਚਲੇ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਵੀ ਚਲੀਆਂ ਗਈਆਂ, ਕਿਸੇ ਦੀਆਂ ਦਸ ਕਿੱਲੇ, ਕਿਸੇ ਦੀਆਂ ਵੀਹ ਕਿੱਲੇ, ਕਿਸੇ ਦੀਆਂ ਤੀਹ ਕਿੱਲੇ। ਬਹੁਤ ਵੱਡਾ ਭਾਰੀ ਨੁਕਸਾਨ ਹੋਇਆ ਹੈ। ਸੋ ਕਹਿੰਦੇ ਵੀ ਇਹਦੀ ਇਹਦੀ ਭਰਪਾਈ ਹੈਗੀ ਹੈ ਬਹੁਤ ਲੰਬੇ ਸਮੇਂ ਤੱਕ ਨਹੀਂ ਹੋਣੀ। ਸੋ ਮੰਗ ਕੀਤੀ ਹੈ ਸੰਸਥਾਵਾਂ ਦੇ ਕੋਲੋਂ, ਮੰਗ ਕੀਤੀ ਹੈ ਪ੍ਰਸ਼ਾਸਨ ਦੇ ਕੋਲੋਂ ਵੀ ਸਾਡੀ ਆ ਕੇ ਬਾਤ ਸੁਣੀ ਜਾਵੇ, ਸਾਡੀ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਰੋਟੀ ਪਾਣੀ ਖਾ ਸਕੀਏ, ਤਾਂ ਕਿ ਸ- ਅਸੀਂ ਇੱਥੇ ਰਹਿ ਅ, ਰਹਿ ਸਕੀਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ, ਧੰਨਵਾਦ।